ਸ਼ੇਰੇ ਪੰਜਾਬ maharaja ranjit singh ਇੱਕ ਸ਼ਰਾਬੀ ਰਾਜਾ ਸੀ। ਉਹ ਸ਼ਰਾਬ ਪੀਣ ਦਾ ਸ਼ੌਕੀਨ ਸੀ। ਉਹ ਬੇਸਵਾਵਾਂ ਦਾ ਨਾਚ ਦੇਖਦਾ ਸੀ। ਉਹ ਅਫੀਮ ਖਾਂਦਾ ਸੀ। ਉਹ ਭੰਗੀ ਪੋਸਤੀ ਸੀ। ਉਹ ਸਿੱਖ ਸਿਧਾਂਤਾਂ ਦੇ ਬਿਲਕੁਲ ਉਲਟ ਚੱਲਦਾ ਸੀ। ਕਿਉਂ? ਕਿਉਂਕਿ ਉਹਦੀ ਚਿਖਾ ਦੇ ਨਾਲ ਉਹਦੀਆਂ ਕਰੀਬੀ ਰਾਣੀਆਂ, ਉਹਦੀਆਂ ਚਹੇਤੀਆਂ ਰਾਣੀਆਂ ਸਤੀ ਹੋਈਆਂ ਸੀ ਤੇ ਸਾਡੇ ਗੁਰੂ ਸਾਹਿਬ ਨੇ ਤਾਂ ਸਤੀ ਪ੍ਰਥਾ ਦੇ ਉੱਤੇ ਰੋਕ ਲਾਈ ਹੋਈ ਸੀ। ਇਹ ਉਹ ਗੱਲਾਂ ਨੇ ਜੋ ਅਕਸਰ ਸਾਡੇ ਮਹਾਰਾਜੇ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਦੇ ਖਿਲਾਫ ਬੋਲੀਆਂ ਜਾਂਦੀਆਂ ਨੇ, ਤੇ ਤੁਸੀਂ ਵੀ ਜ਼ਰੂਰ ਕਿਤੇ ਨਾ ਕਿਤੇ ਇਹ ਪੜ੍ਹੀਆਂ ਜਾਂ ਸੁਣੀਆਂ ਹੋਣਗੀਆਂ। ਪਰ ਕੀ ਕਦੀ ਆਪਾਂ ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ? ਕੀ ਕਦੀ ਅਸੀਂ ਇਹ ਗੱਲਾਂ ਕਰਨ ਵਾਲਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡਾ maharaja ਕਿਵੇਂ ਦਾ ਸੀ, ਉਹਦਾ ਕਿਰਦਾਰ ਕਿਵੇਂ ਦਾ ਸੀ, ਸਾਡਾ sikh raj ਕਿਵੇਂ ਦਾ ਸੀ? ਜਾਂ ਕਦੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਗੱਲਾਂ ਆ ਕਿੱਥੋਂ ਰਹੀਆਂ ਨੇ, ਕਿਹੜੀ ਮਾਨਸਿਕਤਾ ਚੋਂ ਨਿਕਲੀਆਂ ਨੇ ਇਹ ਗੱਲਾਂ? ਸ਼ਾਇਦ ਨਹੀਂ। ਤਾਂ ਹੀ ਤਾਂ ਲੋਕਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹਨਾਂ ਨੇ ਸਾਡੇ ਮਹਾਰਾਜੇ ਨੂੰ, ਸਾਡੇ ਨਾਇਕ ਨੂੰ, ਸਾਡੇ ਆਈਡਲ ਨੂੰ ਚੋਰ, ਲੁਟੇਰਾ, ਡਾਕੂ ਕਹਿਣਾ ਸ਼ੁਰੂ ਕਰਤਾ। ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਕਿਸੇ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ। ਉਹ ਵੀਡੀਓ ਦੀ ਇੱਕ ਕਲਿੱਪ ਮੈਂ ਤੁਹਾਡੇ ਨਾਲ ਵੀ ਸਾਂਝੀ ਕਰਦਾ।
क्योंकि जब सिखों का दौर था राजा ranjit singh का, तो उन्होंने क्या किया कि यहाँ पे जितने भी कह लें कि ज्वेल्स मौजूद थे और जितने भी कीमती पत्थर मौजूद थे और डायमंड्स ख़ास तौर पे, उन्होंने सारे उतरवा लिए और वो ले गए इंडिया, अमृतसर, जहाँ पे गोल्डन टेम्पल जो था उन्होंने वहाँ पे उन पत्थरों का।
ਹੁਣ ਤੁਸੀਂ ਆਹ ਜਿਹੜੀ ਵੀਡੀਓ ਦੇਖੀ ਹੈ, ਇਹਦੇ 'ਚ ਕੁੜੀ ਗੱਲ ਕਰ ਰਹੀ ਹੈ ਜਹਾਂਗੀਰ ਦੀ ਕਬਰ ਦੀ। ਉਹ ਕਹਿੰਦੀ ਹੈ ਕਿਸੇ ਟਾਈਮ ਤੇ ਇਸ ਕਬਰ ਦੇ ਉੱਪਰ ਨਾ ਬਹੁਤ ਬੇਸ਼ਕੀਮਤੀ ਹੀਰੇ ਜਵਾਹਰਾਤ ਲੱਗੇ ਸੀ ਤੇ ਜਦੋਂ maharaja ranjit singh ਦਾ ਟਾਈਮ ਆਉਂਦਾ, maharaja ਇਸ ਜਗ੍ਹਾ ਤੋਂ ਹੀਰੇ ਲੁੱਟ ਕੇ ਲੈ ਜਾਂਦਾ ਤੇ ਉਹ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਜਾ ਕੇ ਜਿਹੜੇ ਉਹ ਹੀਰੇ ਆ ਉੱਥੇ ਚੜ੍ਹਾ ਦਿੰਦਾ। ਆਪਣੀ ਇਸ ਭੈਣ ਨੂੰ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ maharaja ranjit singh ਜਦੋਂ ਵੀ ਕਿਸੇ ਜੰਗ ਤੇ ਜਾਂਦਾ ਸੀ, ਫਿਰ ਭਾਵੇਂ ਉਹ ਕਿਸੇ ਤੇ ਚੜ੍ਹ ਕੇ ਜਾਂਦਾ ਸੀ ਜਾਂ ਸਾਹਮਣੇ ਤੋਂ ਕੋਈ ਚੜ੍ਹ ਕੇ ਆਉਂਦਾ ਸੀ, ਉਹ ਕਦੇ ਵੀ ਜੰਗ ਜਿੱਤਣ ਤੋਂ ਬਾਅਦ ਲੁੱਟ ਖੋਹ ਨਹੀਂ ਸੀ ਕਰਦਾ। ਉਹ ਸਾਹਮਣੇ ਵਾਲੇ ਦੇ ਨਾਲ ਇੱਕ ਡੀਲ ਕਰਦਾ ਸੀ, ਇੱਕ ਸਹਿਮਤੀ ਪ੍ਰਗਟਾਉਂਦਾ ਸੀ ਕਿ ਅਸੀਂ ਤੁਹਾਨੂੰ ਜਿੱਤ ਲਿਆ, ਤੁਸੀਂ ਸਾਡੀ ਅਧੀਨਗੀ ਕਬੂਲ ਕਰ ਲਈ ਆ ਤੇ ਹੁਣ ਤੁਹਾਨੂੰ ਸਾਲ ਦਾ ਨਜ਼ਰਾਨੇ ਦੇ ਤੌਰ ਤੇ, ਟੈਕਸ ਦੇ ਤੌਰ ਤੇ ਸਾਨੂੰ ਇੰਨੀ ਰਕਮ ਜਿਹੜੀ ਆ ਉਹ ਦੇਣੀ ਪਊਗੀ।
ਤੇ ਦੂਜੀ ਗੱਲ, maharaja ranjit singh ਦਾ ਇੱਕ ਅਸੂਲ ਸੀ, ਉਹਨੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਪਰ ਸ਼੍ਰੀ ਦਰਬਾਰ ਸਾਹਿਬ ਵਿਖੇ ਅਜਿਹੀ ਕੋਈ ਵੀ ਚੀਜ਼ ਭੇਟ ਨਹੀਂ ਸੀ ਕੀਤੀ ਜਿਹੜੀ ਉਹਨੇ ਕਿਸੇ ਤੋਂ ਖੋਹੀ ਹੋਵੇ। ਤੇ ਇਹ ਗੱਲ ਸਾਫ਼ ਲਿਖੀ ਆ ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਅੰਮ੍ਰਿਤਸਰ ਦੀ ਤਵਾਰੀਖ ਵਿੱਚ। ਨਿਹੰਗ ਸਿੰਘ ਫੌਜਾਂ ਨੇ ਜੋ ਜੇਕਰ ਉਹ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਵੀ ਆਉਂਦੇ ਸੀ ਜਾਂ ਉਹਦੀ ਸੈਨਾ ਚੋਂ ਕੋਈ ਲੁੱਟ ਖੋਹ ਕਰਕੇ ਕੋਈ ਚੀਜ਼ ਲੈ ਵੀ ਆਉਂਦਾ ਸੀ, ਫਿਰ ਭਾਵੇਂ ਉਹ ਚੀਜ਼ ਕਿੰਨੀ ਵੀ ਬੇਸ਼ਕੀਮਤੀ ਕਿਉਂ ਨਾ ਹੋਵੇ, maharaja ranjit singh ਕਦੇ ਵੀ ਲੁੱਟ ਖੋਹ ਕੀਤੀ ਹੋਈ ਚੀਜ਼ ਜਿਹੜੀ ਆ ਉਹ ਦਰਬਾਰ ਸਾਹਿਬ ਵਿਖੇ ਭੇਟ ਨਹੀਂ ਸੀ ਕਰਦਾ। ਇਹ ਉਹਦਾ ਅਸੂਲ ਸੀ। ਤੇ ਇੱਕ ਗੱਲ ਹੋਰ ਕਿ ਉਹ maharaja ranjit singh ਜਿਹੜਾ ਗੁਰਦੁਆਰਿਆਂ ਦੇ ਨਾਲੋਂ ਜ਼ਿਆਦਾ ਮੰਦਰਾਂ ਤੇ ਮਸਜਿਦਾਂ ਨੂੰ ਸੋਨਾ, ਹੀਰੇ, ਜਵਾਹਰਾਤ ਭੇਟ ਕਰਦਾ ਹੋਵੇ, ਕਿ ਉਹ maharaja ਇਹੋ ਜਿਹੀ ਹਰਕਤ ਕਰੂਗਾ? ਤੇ ਹੁਣ ਜਿਹੜੀਆਂ ਬਾਕੀ ਗੱਲਾਂ ਕੀਤੀਆਂ ਜਾਂਦੀਆਂ maharaja ranjit singh ਨੂੰ ਬਦਨਾਮ ਕਰਨ ਵਾਸਤੇ, ਉਹਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਕਿ ਉਹ ਸ਼ਰਾਬ ਪੀਂਦਾ ਸੀ, ਉਹਦੇ ਨਾਲ ਔਰਤਾਂ ਸਤੀ ਹੋਈਆਂ ਸੀ, ਇਹਦੇ ਪਿੱਛੇ ਕੀ ਸੱਚਾਈ ਆ ਇਹ ਵੀ ਜਾਣ ਲੈਂਦੇ ਆ ਹੁਣ ਆਪਾਂ। maharaja ranjit singh ਦੇ ਦਰਬਾਰ ਦੇ ਵਿੱਚ ਇੱਕ ਅੰਗਰੇਜ਼ ਵਜ਼ੀਰ ਸੀ ਜਿਹਦਾ ਨਾਮ ਸੀ ਅਲਾਰਡ, ਤੇ ਉਹਦਾ ਇੱਕ ਪੁੱਤਰ ਸੀ ਐਥਨੀਜ਼। ਹੁਣ ਹੁੰਦਾ ਕੀ ਆ ਕਿ ਐਥਨੀਜ਼ ਜਿਹੜਾ ਉਹ ਬਹੁਤ ਬਿਮਾਰ ਪੈ ਜਾਂਦਾ। ਬਹੁਤ ਸਾਰੇ ਵੈਦ ਜਿਹੜੇ ਆ ਉਹਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਠੀਕ ਨਹੀਂ ਹੁੰਦਾ। ਤੇ ਉਹਦੇ ਇਲਾਜ ਵਾਸਤੇ ਫਿਰ ਇੱਕ ਅੰਗਰੇਜ਼ ਡਾਕਟਰ ਨੂੰ ਬੁਲਾਇਆ ਜਾਂਦਾ ਜਿਹਦਾ ਨਾਮ ਸੀ ਹੈਨਰੀ ਮਾਰਟਨ। ਹੈਨਰੀ ਮਾਰਟਨ ਹੁਣ ਜਦੋਂ ਐਥਨੀਜ਼ ਦਾ ਇਲਾਜ ਕਰਦਾ ਤਾਂ ਉਹ ਬਹੁਤ ਜਲਦੀ ਠੀਕ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜਦੋਂ ਐਥਨੀਜ਼ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਤਾਂ ਅਲਾਰਡ ਜਾ ਕੇ maharaja ranjit singh ਨੂੰ ਕਹਿੰਦਾ ਕਿ ਇਹ ਜੋ ਡਾਕਟਰ ਆ ਨਾ ਅੰਗਰੇਜ਼ ਡਾਕਟਰ ਹੈਨਰੀ ਮਾਰਟਨ, ਇਹ ਬਹੁਤ ਹੀ ਕਾਬਲ ਡਾਕਟਰ ਆ, ਇਹਨੇ ਦਿਨਾਂ ਦੇ ਵਿੱਚ ਹੀ ਮੇਰੇ ਮੁੰਡੇ ਨੂੰ ਠੀਕ ਕਰਤਾ, ਤੇ ਕਿਉਂ ਨਾ ਇਹਨੂੰ ਆਪਾਂ ਆਪਣਾ ਸ਼ਾਹੀ ਡਾਕਟਰ ਬਣਾ ਲਈਏ। ਅਲਾਰਡ ਦੀ ਸਿਫਾਰਿਸ਼ ਤੇ ਸ਼ੇਰੇ ਪੰਜਾਬ maharaja ranjit singh doctor Henry Martin ਨੂੰ ਆਪਣੇ ਦਰਬਾਰ ਦੇ ਵਿੱਚ ਰੱਖ ਲੈਂਦਾ ਤੇ ਇਹੀ ਡਾਕਟਰ ਅੱਗੇ ਚੱਲ ਕੇ maharaja ranjit singh ਦੀ ਮੌਤ ਦੀ ਵਜ੍ਹਾ ਵੀ ਬਣਦਾ। ਹੈਨਰੀ ਮਾਰਟਨ maharaja ranjit singh ਦੀ ਮੌਤ ਦੀ ਵਜ੍ਹਾ ਕਿਵੇਂ ਬਣਦਾ, ਇਹ ਜਾਣਨ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਹੈਨਰੀ ਮਾਰਟਨ ਦਾ ਪਿਛੋਕੜ ਕੀ ਆ। ਹੁਣ ਜਦੋਂ ਆਪਾਂ ਨਿਊ ਵਰਲਡ ਆਰਡਰ ਦੀ ਗੱਲ ਕਰਦੇ ਹਾਂ ਤਾਂ ਆਪਾਂ ਇੱਕ ਜਿਹੜੀ ਫੈਮਿਲੀ ਆ ਉਹਦਾ ਨਾਮ ਬਹੁਤ ਸੁਣਦੇ ਹਾਂ, ਜੋ ਸੰਸਾਰ ਦੀ ਸਭ ਤੋਂ ਵੱਡੀ ਬੈਂਕਰ ਫੈਮਿਲੀ ਆ, ਜਿਹਦਾ ਨਾਮ ਆ ਰੌਥ ਚਾਈਲਡ ਫੈਮਿਲੀ। ਇਹ ਰੌਥ ਚਾਈਲਡ ਫੈਮਿਲੀ ਉਹ ਫੈਮਿਲੀ ਆ ਜਿਹਨੇ ਈਸਟ ਇੰਡੀਆ ਕੰਪਨੀ ਨੂੰ ਭਾਰਤ ਭੇਜਿਆ ਸੀ।
ਹੁਣ ਇੱਥੇ ਇੱਕ ਫੈਕਟ ਤੁਹਾਨੂੰ ਮੈਂ ਹੋਰ ਦੱਸਦਾ ਕਿ ਜਿਹੜੀ ਰੌਥ ਚਾਈਲਡ ਫੈਮਿਲੀ ਆ, ਇਹਨਾਂ ਨੇ ਸੰਸਾਰ ਦੇ ਵਿੱਚ ਤਕਰੀਬਨ ਸਾਰਿਆਂ ਨੂੰ ਕਰਜ਼ਾ ਦਿੱਤਾ ਹੋਇਆ ਸੀ, ਜਿੰਨੇ ਵੀ ਰਾਜੇ ਮਹਾਰਾਜੇ ਹੋਏ ਆ। ਪਰ ਸਿਰਫ ਦੋ ਰਾਜੇ ਇਦਾਂ ਦੇ ਆ ਜਿਨ੍ਹਾਂ ਨੇ ਇਸ ਫੈਮਿਲੀ ਤੋਂ ਕਰਜ਼ਾ ਨਹੀਂ ਸੀ ਲਿਆ। ਪਹਿਲਾ ਜਿਹੜਾ ਹੈ ਉਹ ਨਪੋਲੀਅਨ ਆ ਤੇ ਦੂਜਾ maharaja ranjit singh ਨੇ। ਤੇ ਹੁਣ ਅੱਜ ਜਦੋਂ ਰਿਸਰਚਾਂ ਚੱਲ ਰਹੀਆਂ ਨੇ, ਖੋਜਾਂ ਹੋ ਰਹੀਆਂ ਨੇ, ਤਾਂ ਇੱਕ ਗੱਲ ਹੋਰ ਸਾਹਮਣੇ ਨਿਕਲ ਕੇ ਆਉਂਦੀ ਆ ਕਿ ਨਪੋਲੀਅਨ ਤੇ maharaja ranjit singh ਇਹਨਾਂ ਦੋਨਾਂ ਦੀ ਮੌਤ ਵੀ ਇੱਕੋ ਤਰੀਕੇ ਨਾਲ ਹੋਈ ਆ। ਸੋ ਆਪਾਂ ਆਪਣੇ ਟੌਪਿਕ ਤੇ ਵਾਪਸ ਆਉਣੇ ਆ ਤੇ ਮੈਂ ਗੱਲ ਕਰ ਰਿਹਾ ਸੀ ਰੌਥ ਚਾਈਲਡ ਫੈਮਿਲੀ ਦੀ। ਹੁਣ ਇਹ ਜਿਹੜੀ ਰੌਥ ਚਾਈਲਡ ਫੈਮਿਲੀ ਆ, ਇਹਨਾਂ ਦਾ ਇੱਕ ਫੈਮਿਲੀ ਡਾਕਟਰ ਸੀ ਜਿਹਦਾ ਨਾਮ ਸੀ ਸੈਮੂਅਲ ਹੈਨੇਮਨ। ਇਹ ਉਹੀ ਡਾਕਟਰ ਸੈਮੂਅਲ ਹੈਨੇਮਨ ਹੈ ਜਿਹਨੂੰ ਆਪਾਂ ਹੋਮਿਓਪੈਥੀ ਦਾ ਜਨਮਦਾਤਾ ਕਹਿੰਦੇ ਆ। ਇਸ ਡਾਕਟਰ ਦਾ ਅੱਗੇ ਇੱਕ ਵਿਦਿਆਰਥੀ ਸੀ ਜਿਹਦਾ ਨਾਮ ਸੀ ਡਾਕਟਰ ਹੈਨਰੀ ਮਾਰਟਨ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਅੱਗੇ ਮੈਨੂੰ ਕੁਝ ਕਹਿਣ ਦੀ ਲੋੜ ਆ। ਇੱਥੇ ਗੱਲਾਂ ਜਿਹੜੀਆਂ ਸਾਰੀਆਂ ਕਲੀਅਰ ਹੋ ਜਾਂਦੀਆਂ ਨੇ ਕਿ ਡਾਕਟਰ ਹੈਨਰੀ ਮਾਰਟਨ ਕੌਣ ਸੀ ਤੇ ਉਹਨੂੰ maharaja ranjit singh ਕੋਲੇ ਕਿਹਨਾਂ ਵੱਲੋਂ ਭੇਜਿਆ ਗਿਆ ਹੋਊਗਾ। ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਜੋ ਡਾਕਟਰ ਸੈਮੂਅਲ ਹੈਨੇਮਨ ਆ, ਜਿਨ੍ਹਾਂ ਨੂੰ ਆਪਾਂ ਹੋਮਿਓਪੈਥਿਕ ਦਾ ਜਨਮਦਾਤਾ ਕਹਿੰਦੇ ਆ, ਉਹਨਾਂ ਦਾ ਵਿਦਿਆਰਥੀ ਡਾਕਟਰ ਹੈਨਰੀ ਮਾਰਟਨ। ਤੇ ਹੁਣ ਡਾਕਟਰ ਹੈਨਰੀ ਮਾਰਟਨ ਜਦੋਂ maharaja ranjit singh ਦੇ ਦਰਬਾਰ ਦੇ ਵਿੱਚ ਆ ਜਾਂਦਾ ਤੇ ਜਦੋਂ ਕਦੀ maharaja ranjit singh ਬਿਮਾਰ ਪੈਂਦੇ ਹੋਣਗੇ ਤਾਂ ਜ਼ਾਹਿਰ ਜਿਹੀ ਗੱਲ ਆ ਵੀ ਉਹਨਾਂ ਨੂੰ ਹੋਮਿਓਪੈਥਿਕ ਦੀ ਦਵਾਈ ਜ਼ਰੂਰ ਦਿੰਦਾ ਹੋਊਗਾ ਉਹ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਹੋਮਿਓਪੈਥਿਕ ਦੀ ਦਵਾਈ ਦੇ ਵਿੱਚ ਅਲਕੋਹਲ ਦਾ ਇਸਤੇਮਾਲ ਹੁੰਦਾ ਹੀ ਹੁੰਦਾ। ਸੋ ਇਸੇ ਤਰ੍ਹਾਂ ਅੱਗੇ ਚੱਲ ਕੇ ਜਦੋਂ maharaja ranjit singh ਜੀ ਜ਼ਿਆਦਾ ਬਿਮਾਰ ਹੁੰਦੇ ਆ ਤਾਂ ਡਾਕਟਰ ਹੈਨਰੀ ਮਾਰਟਨ ਨੇ ਹੋਮਿਓਪੈਥਿਕ ਦੇ ਨਾਮ ਦੇ ਉੱਪਰ maharaja ranjit singh ਨੂੰ ਸ਼ਰਾਬ ਦੇ ਵਿੱਚ ਦਵਾਈ ਦੇਣੀ ਚਾਲੂ ਕਰਤੀ, ਜੋ ਉਹਨਾਂ ਵਾਸਤੇ ਜ਼ਹਿਰ ਦਾ ਕੰਮ ਕਰਦੀ ਗਈ। ਤੇ ਇਸ ਦੇ ਚੱਲਦਿਆਂ ਅੱਗੇ ਚੱਲ ਕੇ maharaja ranjit singh ਜਿਹੜੇ ਆ, ਉਹਨਾਂ ਦੀ ਮੌਤ ਹੋ ਜਾਂਦੀ ਆ। ਸੋ ਇਸ ਤਰ੍ਹਾਂ ਇੱਕ ਅੰਗਰੇਜ਼ ਡਾਕਟਰ ਜਿਸ ਨੂੰ ਸਾਜ਼ਿਸ਼ ਦੇ ਤਹਿਤ maharaja ranjit singh ਦੇ ਦਰਬਾਰ ਦੇ ਵਿੱਚ ਭੇਜਿਆ ਗਿਆ ਤੇ ਉਸ ਡਾਕਟਰ ਵੱਲੋਂ ਮਹਾਰਾਜੇ ਨੂੰ ਦਵਾਈ ਦੇ ਨਾਮ ਤੇ ਸ਼ਰਾਬ ਪਿਆਈ ਗਈ ਤੇ ਮਹਾਰਾਜੇ ਦੀ ਮੌਤ ਤੋਂ ਬਾਅਦ ਇਹ ਗੱਲ ਪ੍ਰਚਲਿਤ ਕਰ ਦਿੱਤੀ ਗਈ ਕਿ maharaja ਤਾਂ ਸ਼ਰਾਬ ਪੀਣ ਦਾ ਸ਼ੌਕੀਨ ਸੀ, ਉਹ ਸ਼ਰਾਬੀ ਸੀ। ਸੋ ਹੁਣ ਆਉਣੇ ਆ ਦੂਜੀ ਗੱਲ ਤੇ ਕਿ maharaja ranjit singh ਬੇਸਵਾਵਾਂ ਦਾ ਨਾਚ ਵੇਖਣ ਦਾ ਸ਼ੌਕੀਨ ਸੀ। ਚਲੋ ਮੰਨ ਲੈਂਦੇ ਆ ਕਿ maharaja ranjit singh ਬੇਸਵਾਵਾਂ ਦਾ ਨਾਚ ਦੇਖਣ ਦਾ ਸ਼ੌਕੀਨ ਸੀ, ਪਰ ਇਹਦੇ ਨਾਲ ਸਾਨੂੰ ਇਹ ਵੀ ਯਾਦ ਕਰਨਾ ਚਾਹੀਦਾ ਕਿ ਜਦੋਂ ਉਹਨੂੰ ਉਹਦੀ ਇਸ ਗਲਤੀ ਦਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਜਾਂਦਾ ਤਾਂ ਉਹ ਹਾਜ਼ਰ ਹੁੰਦਾ ਜਾ ਕੇ ਉੱਥੇ।
ਉਹਨੂੰ ਕੋੜੇ ਮਾਰਨ ਦੀ ਸਜ਼ਾ ਸੁਣਾਈ ਜਾਂਦੀ ਆ ਤਾਂ ਉਹ ਝੋਲੀ 'ਚ ਪਵਾਉਂਦਾ ਉਹ ਸਜ਼ਾ ਨੂੰ। ਉਹਦੀ ਇਸ ਹਰਕਤ ਦੇ ਕਰਕੇ ਸ਼੍ਰੀ ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਦੇ ਵਿੱਚੋਂ ਉਹਦੇ ਰਾਜ ਦੀ ਸਲਾਮਤੀ ਵਾਲੀ ਲਾਈਨ ਕੱਢ ਦਿੱਤੀ ਜਾਂਦੀ ਹੈ। maharaja ranjit singh ਨੇ ਕਿਸੇ ਜਿੱਤੀ ਜਾਂ ਹੱਠੀ ਰਾਜੇ ਵਾਂਗੂ ਇਸ ਗੱਲ ਦਾ ਵਿਰੋਧ ਨਹੀਂ ਸੀ ਕੀਤਾ, ਸਗੋਂ ਉਹਨੇ ਇਹਨਾਂ ਗੱਲਾਂ ਨੂੰ ਸਵੀਕਾਰ ਕੀਤਾ ਸੀ ਤੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਤੌਬਾ ਵੀ ਕੀਤੀ ਸੀ। ਸੋ ਬੇਨਤੀ ਆ ਕਿ ਜਿੱਥੇ maharaja ranjit singh ਦੇ ਬੇਸਵਾਵਾਂ ਦਾ ਨਾਚ ਵੇਖਣ ਦੀ ਗੱਲ ਕੀਤੀ ਜਾਂਦੀ ਆ, ਉੱਥੇ ਉਹਨੂੰ ਕੋੜਿਆਂ ਦੀ ਸਜ਼ਾ ਸੁਣਾਉਣ ਦੀ ਗੱਲ ਵੀ ਜ਼ਰੂਰ ਕੀਤੀ ਜਾਵੇ, ਤਾਂ ਕਿ ਉੱਥੋਂ ਉਹਦੀ ਨਿਮਰਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਦਾ ਪਤਾ ਲੱਗ ਸਕੇ। ਹੁਣ ਆਉਣੇ ਆਪਾਂ ਅਗਲੀ ਗੱਲ ਤੇ, ਜਿਹੜੀ ਕਹੀ ਜਾਂਦੀ ਹੈ ਕਿ maharaja ranjit singh ਦੀ ਚਿਖਾ ਦੇ ਨਾਲ ਉਹਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਸੀ ਉਹ ਸਤੀ ਹੋਈਆਂ ਸੀ, ਤੇ ਇਹ ਗੱਲ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਕੀਤੀ ਮਹਾਰਾਜੇ ਨੇ। ਹੁਣ ਇੱਥੇ ਇੱਕ ਗੱਲ ਵਿਚਾਰਨ ਦੀ ਲੋੜ ਆ ਕਿ ਰਾਣੀਆਂ ਸਤੀ ਹੋਈਆਂ ਸੀ ਜਾਂ ਕੀਤੀਆਂ ਗਈਆਂ ਸੀ। ਮੁਹੰਮਦ ਲਤੀਫ ਦੀ ਇੱਕ ਕਿਤਾਬ ਆ ਹਿਸਟਰੀ ਆਫ ਪੰਜਾਬ, ਜਿਹਦੇ ਵਿੱਚ ਉਹ ਲਿਖਦਾ ਕਿ maharaja ranjit singh ਦੀ ਚਿਖਾ ਦੇ ਨਾਲ ਉਹਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਸੀ ਉਹ ਸਤੀ ਹੋਈਆਂ। ਹੁਣ ਜਦੋਂ ਮੈਂ ਪੜ੍ਹਦਾ ਨਾ ਤਾਂ ਮੈਂ ਬਹੁਤ ਹੈਰਾਨ ਹੁੰਨਾ ਕਿ maharaja ranjit singh ਦੀਆਂ ਪਿਆਰੀਆਂ ਰਾਣੀਆਂ ਜਿਹੜੀਆਂ ਨੇ ਮਹਿਤਾਬ ਕੌਰ, ਰਤਨ ਕੌਰ, ਦਤਾਰ ਕੌਰ, ਦਇਆ ਕੌਰ ਤੇ ਮਹਾਰਾਣੀ ਜਿੰਦ ਕੌਰ, ਇਹਨਾਂ ਚੋਂ ਤੇ ਕੋਈ ਵੀ ਸਤੀ ਨਹੀਂ ਹੋਈ। ਫਿਰ ਉਹ ਕਿਹੜੀਆਂ ਰਾਣੀਆਂ ਸੀ ਜਿਹੜੀਆਂ ਮਹਾਰਾਜੇ ਦੀ ਚਿਖਾ ਦੇ ਨਾਲ ਸਤੀ ਹੋ ਗਈਆਂ? ਹੁਣ ਇੱਥੇ ਤੁਸੀਂ ਸਾਰੇ ਜਾਣ ਕੇ ਬੜੇ ਹੈਰਾਨ ਹੋਵੋਗੇ ਤੇ ਮੈਨੂੰ ਲੱਗਦਾ ਕਿ ਗੱਲ ਨੂੰ ਸਮਝ ਵੀ ਜਾਵੋਗੇ ਕਿ ਉਹ ਕਿਹੜੀਆਂ ਰਾਣੀਆਂ ਸੀ ਜਿਹੜੀਆਂ ਸਤੀ ਹੋਈਆਂ ਸੀ ਤੇ ਕਿਉਂ ਹੋਈਆਂ ਸੀ। maharaja ranjit singh ਦੀ ਚਿਖਾ ਦੇ ਨਾਲ ਜਿਹੜੀਆਂ ਰਾਣੀਆਂ ਸਤੀ ਹੋਈਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਰਾਣੀਆਂ ਡੋਗਰੇ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੀਆਂ ਸੀ। ਤੇ ਹੁਣ ਜਿਹੜੀਆਂ ਡੋਗਰੇ ਪਰਿਵਾਰਾਂ ਦੀਆਂ ਰਾਣੀਆਂ ਉਹ ਇਸ ਕਰਕੇ ਸਤੀ ਨਹੀਂ ਸੀ ਹੋਈਆਂ ਕਿ ਉਹਨਾਂ ਦਾ ਬਾਹਲਾ ਪਿਆਰ ਸੀਗਾ ਮਹਾਰਾਜੇ ਦੇ ਨਾਲ, ਸਗੋਂ ਇਹਨਾਂ ਨੂੰ ਇਸ ਲਈ ਸਤੀ ਕੀਤਾ ਗਿਆ ਕਿਉਂਕਿ ਸਬੂਤ ਮਿਟਾਉਂਦੇ ਸੀ ਉਹ, ਕਿਉਂਕਿ ਇਹ ਉਹ ਰਾਣੀਆਂ ਸੀ ਜਿਨ੍ਹਾਂ ਦੀ ਵਰਤੋਂ ਕੀਤੀ ਗਈ ਸੀ ਧਿਆਨ ਸਿੰਘ ਡੋਗਰੇ ਵੱਲੋਂ maharaja ranjit singh ਨੂੰ ਜ਼ਹਿਰ ਦੇਣ ਵਾਸਤੇ। ਤੇ ਹੁਣ ਧਿਆਨ ਸਿੰਘ ਡੋਗਰੇ ਨੇ ਸਬੂਤ ਮਿਟਾਉਣੇ ਸੀ maharaja ranjit singh ਦੀ ਮੌਤ ਤੇ, ਇਸ ਕਰਕੇ ਧਿਆਨ ਸਿੰਘ ਡੋਗਰੇ ਵੱਲੋਂ maharaja ranjit singh ਦੀ ਚਿਖਾ ਦੇ ਨਾਲ ਧੱਕੇ ਨਾਲ ਇਹਨਾਂ ਰਾਣੀਆਂ ਨੂੰ ਸਤੀ ਕੀਤਾ ਗਿਆ। ਹੁਣ ਇਹ ਰਾਣੀਆਂ ਜਦੋਂ ਸਤੀ ਹੋਣ ਵਾਸਤੇ ਜਾਂਦੀਆਂ ਤਾਂ ਇਹਨਾਂ ਰਾਣੀਆਂ ਦੇ ਅੱਗੇ ਅੱਗੇ ਇੱਕ ਬੰਦਾ ਸ਼ੀਸ਼ਾ ਲੈ ਕੇ ਚੱਲਦਾ। ਉਹ ਸ਼ੀਸ਼ਾ ਕਿਉਂ ਰੱਖਿਆ ਗਿਆ ਸੀ ਰਾਣੀਆਂ ਦੇ ਅੱਗੇ? ਧਿਆਨ ਸਿੰਘ ਡੋਗਰੇ ਵੱਲੋਂ ਕਿਹਾ ਗਿਆ ਸੀ ਕਿ ਇਹ ਰਾਣੀਆਂ ਚਿਖਾ ਨੂੰ ਵੇਖ ਕੇ ਕਿਤੇ ਘਬਰਾ ਨਾ ਜਾਣ, ਇਹਨਾਂ ਦੀਆਂ ਅੱਖਾਂ ਦੇ ਵਿੱਚ ਕਿਤੇ ਹੰਝੂ ਨਾ ਆ ਜਾਣ, ਇਸ ਕਰਕੇ ਸ਼ੀਸ਼ਾ ਜਿਹੜਾ ਹੈ ਇਹਨਾਂ ਦੇ ਅੱਗੇ ਰੱਖਿਆ ਗਿਆ। ਪਰ ਉਹ ਸ਼ੀਸ਼ਾ ਪਤਾ ਕਿਉਂ ਰੱਖਿਆ ਗਿਆ ਸੀ? ਉਹਦੀ ਅਸਲ ਵਜ੍ਹਾ ਪਤਾ ਕੀ ਸੀ?
ਇਹ ਰਾਣੀਆਂ ਕਿਤੇ ਅੱਖ ਨਾਲ ਕਿਸੇ ਸਿਪਾਹੀ ਨੂੰ ਇਸ਼ਾਰਾ ਨਾ ਕਰ ਦੇਣ ਕਿ maharaja ranjit singh ਦੀ ਮੌਤ ਦੇ ਪਿੱਛੇ ਧਿਆਨ ਸਿੰਘ ਡੋਗਰੇ ਦਾ ਹੱਥ ਹੈ। ਸੋ ਹੁਣ ਮੈਨੂੰ ਲੱਗਦਾ ਕਿ ਤੁਸੀਂ ਸਮਝ ਚੁੱਕੇ ਹੋਵੋਗੇ ਕਿ maharaja ranjit singh ਦੇ ਨਾਲ ਜਿਹੜੀਆਂ ਰਾਣੀਆਂ ਸਤੀ ਹੋਈਆਂ ਸੀ ਉਹ ਕਿਉਂ ਹੋਈਆਂ ਸੀ, ਕਿਉਂਕਿ ਧਿਆਨ ਸਿੰਘ ਡੋਗਰੇ ਵੱਲੋਂ maharaja ranjit singh ਦੀ ਮੌਤ ਦੇ ਸਬੂਤ ਮਿਟਾਉਣੇ ਸੀ। ਇਸ ਕਰਕੇ ਧੱਕੇ ਨਾਲ ਇਹਨਾਂ ਰਾਣੀਆਂ ਨੂੰ ਸਤੀ ਕੀਤਾ ਗਿਆ ਸੀ। ਬਾਅਦ ਚ ਕਹਿ ਦਿੱਤਾ ਗਿਆ ਕਿ ਇਹ ਜਿਹੜੀਆਂ ਰਾਣੀਆਂ ਨੇ ਇਹਨਾਂ ਦਾ ਮਹਾਰਾਜੇ ਦੇ ਨਾਲ ਬਹੁਤ ਪਿਆਰ ਸੀ, ਇਸ ਕਰਕੇ ਪਿਆਰ ਦੇ ਸਦਕਾ ਜਿਹੜੀਆਂ ਇਹ ਆ ਇਹ ਸਤੀ ਹੋਈਆਂ ਨੇ ਮਹਾਰਾਜੇ ਦੀ ਚਿਖਾ ਦੇ ਨਾਲ। ਮੈਂ ਨਹੀਂ ਜਾਣਦਾ ਕਿ ਤੁਸੀਂ ਮੇਰੀ ਅੱਜ ਦੀ ਵੀਡੀਓ ਨੂੰ ਕਿੰਨਾ ਕੁ ਸਹੀ ਮੰਨਦੇ ਹੋ, ਤੁਸੀਂ ਮੇਰੀਆਂ ਗੱਲਾਂ ਦੇ ਨਾਲ ਕਿੰਨੇ ਕੁ ਸਹਿਮਤ ਹੋ, ਪਰ ਇੱਕ ਵਾਰ ਸੋਚ ਕੇ ਦੇਖੀਏ ਤੇ ਸਵਾਲ ਕਰੀਏ ਆਪਣੇ ਆਪ ਨੂੰ, ਜਦੋਂ ਆਪਾਂ ਇਹ ਸੁਣਦੇ ਹਾਂ, ਜਦੋਂ ਆਪਾਂ ਇਹ ਪੜ੍ਹਦੇ ਹਾਂ ਕਿ maharaja ranjit singh ਇੱਕ ਸ਼ਰਾਬੀ ਸੀ, ਉਹ ਅਫੀਮ ਖਾਂਦਾ ਸੀ, ਉਹ ਭੰਗੀ ਸੀ, ਉਹ ਵੇਸਵਾਵਾਂ ਦਾ ਨਾਚ ਦੇਖਦਾ ਸੀ, ਤਾਂ ਸੋਚ ਕੇ ਦੇਖੀਏ ਕਿ ਉਹ ਰਾਜਾ ਜਿਹੜਾ ਸ਼ਰਾਬ ਪੀਂਦਾ ਹੋਊਗਾ, ਕੀ ਉਹ ਚਾਲੀ ਸਾਲ ਤੱਕ ਇੰਨਾ ਵਧੀਆ ਰਾਜ ਕਰ ਸਕਦਾ? ਉਹ ਰਾਜ ਜਿਹਦੇ ਵਿੱਚ ਧਰਮ ਦੇ ਨਾਂ ਤੇ ਕਦੇ ਵੀ ਕੋਈ ਦੰਗਾ ਨਹੀਂ ਹੋਇਆ। ਬੇਸ਼ੱਕ ਉਸ ਰਾਜ ਦੇ ਵਿੱਚ ਮੁਸਲਮਾਨਾਂ ਤੇ ਹਿੰਦੂਆਂ ਦੀ ਗਿਣਤੀ ਸਿੱਖਾਂ ਨਾਲੋਂ ਜ਼ਿਆਦਾ ਸੀ। ਉਹ ਰਾਜ ਜਿਹਦੇ ਵਿੱਚ ਉੱਥੋਂ ਦਾ ਇੱਕ ਰੁਪਈਆ ਇੰਗਲੈਂਡ ਦੇ ਤੇਰਾਂ ਪਾਉਂਡ ਦੇ ਬਰਾਬਰ ਸੀ। ਉਹ ਰਾਜ ਜਿਹਦੇ ਵਿੱਚ ਕਦੇ ਕਿਸੇ ਨੂੰ ਕੋਈ ਮੌਤ ਦੀ ਸਜ਼ਾ ਨਹੀਂ ਹੋਈ। ਉਹ ਰਾਜ ਜਿਹਦੇ ਵਿੱਚ ਇੱਕ ਵੀ ਕੋਈ ਜੇਲ੍ਹ ਨਹੀਂ ਸੀ। ਉਹ ਰਾਜ ਜਿਹਦੇ ਵਿੱਚ ਸਾਰੇ ਖੁਸ਼ਹਾਲ ਸੀ। ਕਿ ਕੋਈ ਸ਼ਰਾਬੀ, ਕੋਈ ਭੰਗੀ ਪੋਸਤੀ ਰਾਜਾ, ਉਹ ਰਾਜਾ ਜਿਹੜਾ ਵਿਭਚਾਰ ਦੇ ਵਿੱਚ ਗਲਤਾਨ ਹੋਵੇ, ਕਿ ਉਹ ਇੰਨਾ ਵਧੀਆ ਰਾਜ ਕਰ ਸਕਦਾ ਕਿ ਅੱਜ ਵੀ ਉਹਦੇ ਰਾਜ ਨੂੰ ਦੁਨੀਆ ਦਾ ਨੰਬਰ ਇੱਕ ਰਾਜ ਮੰਨਿਆ ਜਾਂਦਾ, ਅੱਜ ਵੀ ਉਹਦੇ ਰਾਜ ਦੀਆਂ ਲੋਕ ਮਿਸਾਲਾਂ ਦਿੰਦੇ ਆ, ਅੱਜ ਵੀ ਉਹਦੇ ਵਰਗਾ ਰਾਜ ਕਰਨਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੈ, ਬਹੁਤ ਸਾਰੇ ਲੀਡਰਾਂ ਦਾ ਸੁਪਨਾ ਹੈ। ਅੱਜ ਵੀ ਲੋਕ ਇਹ ਦੁਆ ਕਰਦੇ ਆ ਕਿ ਕਾਸ਼ maharaja ranjit singh ਵਰਗਾ ਰਾਜ ਦੁਬਾਰਾ ਆਵੇ। ਕਿ ਇੱਕ ਸ਼ਰਾਬੀ, ਇੱਕ ਭੰਗੀ, ਇੱਕ ਅਫੀਮੀ, ਇੱਕ ਵਿਭਚਾਰ ਦੇ ਵਿੱਚ ਗਲਤਾਨ ਰਾਜਾ ਇੰਨਾ ਵਧੀਆ ਰਾਜ ਕਰ ਸਕਦਾ? ਇਹ ਸਵਾਲ ਆਪਣੇ ਆਪ ਨੂੰ ਜ਼ਰੂਰ ਕਰੀਏ ਆਪਾਂ ਇੱਕ ਵਾਰ। ਸੋ ਅੱਜ ਦੀ ਵੀਡੀਓ 'ਚ ਆਪਾਂ ਇਹ ਤਾਂ ਦੱਸਤਾ ਕਿ maharaja ranjit singh ਦੇ ਬਾਰੇ ਜੋ ਗਲਤ ਬੋਲਿਆ ਜਾਂਦਾ, ਜੋ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਉਹਨਾਂ ਦੇ ਪਿੱਛੇ ਦੀ ਕੀ ਵਜ੍ਹਾ ਹੈ। ਪਰ ਆਪਾਂ ਹੁਣ ਇਹ ਵੀ ਦੱਸਣ ਦੀ ਕੋਸ਼ਿਸ਼ ਕਰੀਏ ਕਿ maharaja ranjit singh ਦਾ ਅਸਲ ਇਤਿਹਾਸ ਕੀ ਸੀ।
ਉਹ ਕਿਵੇਂ ਦਾ ਰਾਜਾ ਸੀ, ਉਹਦਾ ਰਾਜ ਭਾਗ ਕਿਵੇਂ ਦਾ ਸੀ, ਕਿਵੇਂ ਦਾ ਸੀ ਸਾਡਾ ਖਾਲਸਾ ਰਾਜ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਹਦੇ ਉੱਪਰ ਇੱਕ ਵੀਡੀਓ ਲੈ ਕੇ ਆਵਾਂ ਤਾਂ ਕਮੈਂਟਾਂ ਦੇ ਵਿੱਚ ਸ਼ੇਰੇ ਪੰਜਾਬ maharaja ranjit singh ਲਿਖਣਾ ਨਾ ਭੁੱਲਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਕ ਵੀਡੀਓ ਲੈ ਕੇ ਆਈਏ maharaja ranjit singh ਦੇ ਉੱਪਰ, ਜਿਹਦੇ 'ਚ ਆਪਾਂ ਦੱਸੀਏ ਕਿ ਸਾਡਾ maharaja ਕਿਵੇਂ ਦਾ ਸੀ। ਧੰਨਵਾਦ।